ਸਭ ਤੋਂ ਆਸਾਨ ਤਰੀਕਾ ਜੀਰੀ ਭਿਉਣ ਦਾ। ਟੱਬ 'ਚ ਪਾਓ, ਪਾਣੀ ਪਾਓ ਤੇ ਫੁੱਲ ਤੇ ਆ ਜਾਂਦਾ ਉੱਤੇ। 7-8 ਘੰਟੇ ਭਿੱਜੀ ਰਹਿਣ ਦੇ ਉਹਦੇ 'ਚ, ਤੇ ਉਦੋਂ ਬਾਅਦ ਟੱਬ 'ਚੋਂ ਬਾਹਰ ਕੱਢ ਕੇ ਬੋਰੀ ਪਾ ਦੇ ਉੱਤੇ ਤੇ ਫਿਰ ਪੁੰਗਰ ਆਏਗੀ। ਹਾਂਜੀ, ਲਓ ਜੀ, ਪੌਦ ਲੱਗੇ ਆ ਬੀਜਣ, ਕਰਤੀ ਤਿਆਰ ਕਿਆਰੀ। ਚੱਕ ਬਈ। ਅੱਛਾ, ਤਿੰਨ ਤੇ ਮਾਰਾਂ ਹਨਾ?
ਹਾਂ, ਐਂ ਦਾ ਮਾਰਦੇ, ਇੱਕ ਛੋਟੇ ਦਾ ਮਾਰਦੀ, ਫਿਰ ਲੰਮੇ ਦਾ।
ਤੋੜ ਤੇ ਸਾਰੇ। ਸਾਰੇ।
ਹੂੰ।
ਕੰਮ ਨਿਬੇੜੀਏ। ਤਿੰਨ ਤੇ ਵਾਹਵਾ ਨਿਬੜਦਾ ਫਿਰ। ਹੈਂ? ਗੜਾਈ ਕਰਾ ਨਾਲ। ਘੰਟੇ ਜਿਹਾ ਭਾਵੇਂ ਗੋਲ ਮਾਰਨੀ। ਆ ਕਿਆਰੀ ਇੰਨੀ ਬਣਾਈ ਆ ਕਹੀਆਂ ਨਾਲ। ਕੰਮ ਕਰਨ ਲੱਗ ਜਾ ਕੱਲੇ ਕੱਲੇ, ਫਿਰ ਤੇ ਕਰਦੇ ਠੀਕ। ਜਦੋਂ ਇਕੱਠੇ ਹੋ ਜਾਣ ਇੱਕ ਥਾਂ ਤੇ ਫਿਰ ਔਖਾ ਹੁੰਦਾ। ਫੜ ਲੈ ਰੰਬਾ ਫਿਰ।
ਚੱਲ ਓਏ।
ਹੋ ਜਾ ਉੱਥੇ। ਜਗ੍ਹਾ ਘੱਟ ਨਹੀਂ ਯਾਰ।
ਨਹੀਂ, 10 ਕਿੱਲੋ ਦੀ ਵਾਧੂ ਹੈ।
ਹੈਂ?
ਵਾਧੂ ਹੈ 10 ਕਿੱਲੋ।
ਹੋ ਜਾਏ ਕਿੱਲੇ ਦੀ, 2 ਕਿੱਲੇ ਦੀ।
ਹੋ ਜਾਏਗੀ।
ਦੋ ਦੀ ਵੀ ਹੋ ਸਕਦੀ ਕਿ ਨਹੀਂ?
ਹੋ ਸਕਦੀ ਹੈ, ਉੱਗੀ ਤੇ ਡਿਪੈਂਡ ਹੈ।
ਉੱਗੇਗੀ ਤੇ ਸਾਰੀ, ਇੱਕ ਕੱਲਾ ਕੱਲਾ ਦਾਣਾ। ਤੈਨੂੰ ਦੱਸਤਾ ਹੀ।
ਘਰ ਦੀ ਪੌਦ ਤੇ ਬੜੀ ਉੱਗਦੀ ਹੈ।
ਸਾਲੇ ਹੱਥ ਜੱਥ ਨੇ।
ਮੂਸੇ ਵਾਲੀ ਜੱਟ ਵਾਂਗ ਆਹ ਕੀ ਕੱਦੂ ਲਾਏ ਨੇ? ਫਿਰ ਇਹ ਔਲੀ ਛੱਡ ਕੇ ਲਾਣੇ ਆ।
ਲੱਗ ਗਏ ਭੈਣ ਚੋ ਜਿਵੇਂ ਦੋ ਤਿੰਨ ਜਾਣੇ ਲਾਉਣ ਵਾਲੇ।
ਇੱਕ ਔਲੀ ਜਿਵੇਂ ਆ ਇੱਕ ਪਾਸੇ ਲਾ ਤੇ ਇੱਕ ਔਲੀ ਛੱਡ ਕੇ ਫਿਰ ਲਾਣੇ ਹਨ। ਇਹ ਤੇ ਵੱਲਾਂ ਨੇ ਪਏ ਕੱਦੂ ਲੱਗਣ ਵੀ ਨਹੀਂ ਦੇਣਾ, ਇੰਨੀਆਂ ਸੰਘਣੀਆਂ ਹੋ ਜਾਣੀਆਂ।
ਹੈਂ।
ਪੱਟ ਦਿਆਂਗੇ।
ਐ ਜਿਵੇਂ ਇੱਥੇ ਇੱਧਰਲੇ ਪਾਸੇ ਲਾਤਾ, ਆਹ ਔਲੀ ਛੱਡ ਕੇ ਇਹਦੇ ਦੂਜੇ ਪਾਸੇ ਲਾਣਾ ਸੀ, ਇੰਨੀ ਜਗ੍ਹਾ ਵੱਲਾਂ ਫੈਲਣ ਨਹੀਂ ਦਿੱਤੀ।
ਪੱਟ ਕੇ ਨਾ ਉੱਥੇ ਜਿੱਥੇ ਵਿਰਲੇ ਨੇ
ਫਿਰ ਇੱਕ ਔਲੀ ਛੱਡ ਕੇ ਅਗਾਂਹ ਲਾਣਾ ਸੀ।
ਅੱਛਾ।
ਕਰੇਲੇ ਕੱਦੂ ਇਹਦੇ ਔਲੀ ਛੱਡ ਕੇ ਲਾਣੇ ਪੈਂਦੇ ਨੇ ਵੱਲਾਂ ਵਾਲੀਆਂ ਚੀਜ਼ਾਂ। ਭੈਣ ਚੋ ਖੇਤੀ ਦਾ ਹਿਸਾਬ ਏ, ਬਾਦਸ਼ਾਹ ਪਰ ਇੱਕ ਨੇ 5 ਕਿੱਲੇ ਖਰਬੂਜਿਆਂ ਦੇ ਲਾਏ ਨੇ, 15-16 ਰੁਪਏ ਕਿੱਲੋ ਵੇ।
20 30 ਰੁਪਏ ਜਾਂਦੇ ਨੇ।
ਨਾ ਮੰਡੀ 'ਚ ਤੇ 15-16 ਹੀ ਵਿਕਦੇ ਨੇ, ਅਗਾਂਹ ਰੇਹੜੀਆਂ ਵਾਲੇ ਦਿੰਦੇ ਨੇ 30 ਰੁਪਏ।
ਆਪਾਂ ਵੀ ਲਾਈਏ।
15-16 ਥੋੜੇ ਨੇ। ਰੋਜ਼ ਇੱਕ ਮਹਿੰਦਰਾ ਪਿਕਅਪ ਭਰ ਕੇ ਕੱਢਦਾ ਰੋਜ਼।
ਹੈਂ।
ਆਹ ਦੋ ਘੱਟ ਜਾਂਦੇ ਨੇ।
ਹੋਰ ਮਹਿੰਦਰਾ ਵੀ ਕੁਇੰਟਲ ਪੈ ਜਾਂਦੇ ਹੋਣੇ ਜੇ 15 ਰੁਪਏ ਵੀ ਲੱਗੇ, ਕੁਆਂਟਲ ਹੋ ਗਏ 15 ਹੋ ਗਏ, 15 ਕੁਆਂਟਲ ਤੋੜ ਲਏ ਤੇ ਲਾ ਲੈ 15 15 ਆ ਕਿੰਨਾ ਹੁੰਦਾ? 15 15 150 ਤੇ 75, 225, 23,000 ਦੇ ਰੋਜ਼ ਵੇਚਦੇ।
ਹੂੰ। 25,000 ਦੇ।
ਵਾਧੂ ਹੋ ਗਏ।
ਬਸ ਸਾਰਾ ਤੇ ਸਾਰੀ ਪਾ ਦੇਣਾ।
ਹੋਰ ਕੀ, ਇਹ ਬਚਾਣਾ ਹੀ ਆ।
ਪਾਣੀ ਤੇ ਸਾਰੀ ਹੀ ਏ। ਕਿੰਨਾ ਪਾਵਾਂ?
ਉਗਾਣੀ ਹੈ ਗੁਰੂ।
ਹੈਂ? ਆਹ ਉੱਚਾ ਜਿਹਾ ਰਹਿ ਗਿਆ।
ਇਹ ਤੇ ਪੈਰਾਂ ਨਾਲ ਹੋ ਗਿਆ, ਤੇ ਖੁਰ ਜਾਣਗੇ।
ਹੈਂ?
ਇਹ ਪਾਣੀ ਲਾਏਗਾ ਖੁਰ ਜਾਣਗੇ, ਪੈਰਾਂ ਨਾਲ ਹੋ ਗਿਆ ਨਾ ਪੋਲੀ ਥਾਂ। ਜਿੱਥੇ ਪੈਰ ਧਰੀ ਦਾ ਟੋਇਆ ਪੈ ਜਾਂਦਾ, ਸਾਈਡਾਂ ਤੋਂ ਮਿੱਟੀ ਮਿੱਟੀ ਉੱਠ ਜਾਂਦੀ।
ਮੈਂ ਟਮਾਟਰ ਤੋੜਤੇ ਨੇ।
ਉਹ ਆਏ ਸਨ ਟਰਾਲੀ ਵਾਲੇ, ਲੱਦ ਦਿੰਦਾ ਗਰੇਟ 'ਚ।
ਹੂੰ। ਚਲਾ ਦੀ ਕੰਮ
ਕੀ ਰੇਟ ਦੇ
10 ਰੁਪਏ
ਕਿੱਲੋ?
ਜੋਨੀ ਦਾ ਵੀ ਲੈ ਤੇ ਕੇਲੇ ਗਲੇ ਜਾਂ ਕੇਲੇ ਦੇ ਦੇ ਮੁੰਡੇ
ਸੋਨੀ ਜੋਨੀ ਨਹੀਂ ਇੰਨੇ ਟਮਾਟਰ ਖੜੇ ਪੰਜ। ਹਾਂ, 30 ਰੁਪਏ ਦੇ ਟਮਾਟਰ ਹੋਏ 30।
ਤੇ ਰੱਖ ਲਿਆ। ਮੈਂ ਗਿਆ ਫਿਰ ਸ਼ਾਮੀ, ਚੰਗਾ ਬੰਦਾ ਤੂੰ, ਮੈਂ ਤੇ ਗਲੇ ਟਮਾਟਰ ਰੱਖ ਲਏਗਾ ਤੂੰ? ਹਾਂ, ਤੇ ਤੁਸੀਂ ਆਂਦੇ ਐ ਤੇ ਫਲਾਣਾ, ਮੈਨੂੰ ਗਲੇ ਕੇਲੇ ਦੇ ਦੇ ਨੇ। ਆਹ ਝੋਲਾ ਵੀ ਰੱਖ ਲਿਆ ਮੈਂ। ਹੋਰ
ਹੋਰ ਝੋਲਾ ਵੀ ਰੱਖ ਲਿਆ। ਮੈਂ ਝੋਲਾ ਲਿਆ।
ਬੋਲੇ ਸੋਨਾ ਸਤਿ ਸ੍ਰੀ ਅਕਾਲ।
ਮੈਂ ਦੋ ਦੇ ਬਚਾਈ ਆਦਮੀ ਸੋਹਣੀ ਸੋਹਣੀ ਹੋਵੇ। ਮੈਂ।